ਆਜਾ ਪਰਲੇ ਪੈਸੇ ਬਣਾਵਾਂ, ਖੜ ਜੀ ਇੱਕ ਮਿੰਟ।
ਲਓ ਬਈ ਦੋਸਤੋ, ਤੇ ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਕਿ ਜਿਹੜੀ ਖੀਰੀ ਕੈਟਾਗਰੀ ਦੇ ਵਿੱਚੋਂ ਨੀਲੀ ਰਾਵੀ ਕੱਟੀ ਹੈ ਜਿਹੜੀ ਪਹਿਲੇ ਨੰਬਰ ਤੇ ਆਈ ਆ, ਤੇ ਆਪਾਂ ਬਾਈ ਹੋਰਾਂ ਦੇ ਨਾਲ ਗੱਲਬਾਤ ਕਰਦੇ ਆਂ। ਤੇ ਬਾਈ ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਬਾਈ।
ਵਧਾਈਆਂ ਜੀ ਸਾਰਿਆਂ ਨੂੰ।
ਤੇ ਬਾਈ ਖੁਸ਼ ਹੋ, ਪਹਿਲੇ ਨੰਬਰ ਤੇ ਆਏ ਹੋ?
ਹਾਂਜੀ ਹਾਂਜੀ ਹਾਂਜੀ
ਬਾਈ ਘਰੋਂ ਜਦੋਂ ਤੁਰੇ ਸੀਗੇ ਤੇ ਉਮੀਦ ਤੁਹਾਨੂੰ ਪੂਰੀ ਸੀਗੀ?
ਉਮੀਦ ਪੂਰੀ ਸੀ ਬਾਈ, ਗੁਰੂ ਤੇ ਓਟ ਆਸਰਾ ਸੀ ਆਪਣਾ ਤਾਂ।
ਅੱਛਾ ਬਾਈ, ਗੁਰੂ ਦਾ ਓਟ ਆਸਰਾ ਲੈ ਕੇ ਚੱਲੇ ਹੋ। ਠੀਕ ਹੈ ਬਾਈ, ਠੀਕ ਹੈ। ਤੇ ਬਾਈ ਨਾਮ ਕੀ ਆ ਬਾਈ ਆਪਣਾ?
ਨਾਮ ਬਾਈ ਮੇਰਾ ਲਾਡੀ ਸਿੰਘ ਹੈ,
ਨਾਮ ਲਾਡੀ ਸਿੰਘ ਬਾਈ। ਪਿੰਡ ਕਿਹੜਾ ਆ ਜਾਂਦਾ ਬਾਈ?
ਪਿੰਡ ਦੌਲਾ ਸਿੰਘ ਵਾਲਾ, ਜਖੇਪਲ ਕੋਲੇ,
ਦੌਲਾ ਸਿੰਘ ਵਾਲਾ, ਜਖੇਪਲ ਕੋਲ ਆ ਗਿਆ। ਠੀਕ ਆ ਬਾਈ। ਤੇ ਹਾਂਜੀ, ਜ਼ਿਲ੍ਹਾ ਸੰਗਰੂਰ ਆ ਗਿਆ।
ਜ਼ਿਲ੍ਹਾ ਸੰਗਰੂਰ। ਜ਼ਿਲ੍ਹਾ ਸੰਗਰੂਰ ਆ।
ਠੀਕ ਹੈ ਜੀ ਬਾਈ। ਤੇ ਬਾਈ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ ਨੀਲੀ ਰਾਵੀ ਤੇ?
ਕੰਮ ਹੋ ਗਏ ਬਾਈ ਦੋ ਦੋ ਸਵਾ ਦੋ ਸਾਲ ਹੋ ਗਏ, ਦੋ ਸਵਾ ਦੋ ਸਾਲ ਹੀ ਹੋਏ ਨੇ।
ਹਾਂਜੀ, ਦੋ ਕੁ ਸਾਲਾਂ ਤੋਂ ਹੀ ਕੰਮ ਜਿਹੜਾ ਆਪਾਂ ਕਹਿੰਦੇ ਨੀਲੀ ਰਾਵੀ ਤੇ ਸ਼ੁਰੂ ਕਰਿਆ।
ਹਾਂ ਜੀ,
ਬਾਈ ਜਾਨਵਰ ਕਿੰਨੇ ਕੁ ਆਪਣੇ ਕੋਲ ਘਰੇ?
ਮਤਲਬ ਦਸ ਪਸ਼ੂ ਨੇ ਬਾਈ ਨੀਲੀ ਰਾਵੀ।
ਨੀਲੀ ਰਾਵੀ ਦੇ ਦਸ ਪਸ਼ੂ ਨੇ। ਅੱਛਾ ਬਾਈ, ਤੇ ਬਾਈ ਕਿਹੜੇ ਆਪਣਾ ਕੱਲੇ ਨੀਲੀ ਰਾਵੀ ਆ ਜਾਂ ਮੋਹਰਾ ਤੇ ਵੀ ਕੰਮ ਕਰ ਰਹੇ ਹੋ ਨਾਲ ਨਾਲ?
ਨਹੀਂ, ਮੂਰਾ ਦੇ ਕਰਿਆ ਕੰਮ ਬਾਈ, ਮੂਰਾ ਦੀਆਂ ਵੇਚਤੀਆਂ ਆਪਾਂ
ਅੱਛਾ, ਹੁਣ ਕੱਲੀ ਨੀਲੀ ਰਾਵੀ ਆ।
ਕੱਲੀ ਨੀਲੀ ਰਾਵੀ।
ਠੀਕ ਆ ਬਾਈ। ਤੇ ਬਾਈ ਪਹਿਲਾਂ ਮੇਲੇ ਕਿੰਨੇ ਕੁ ਲੜੇ ਆ ਤੁਸੀਂ?
ਪਿਛਲੇ ਸਾਲ ਲੜਿਆ ਸੀ ਬਾਈ ਇਸੇ ਨਾਲ ਹੀ।
ਅੱਛਾ ਬਾਈ, ਇਸੇ ਨਾਲ ਹੀ। ਤੇ ਉਦੋਂ ਬਾਈ ਫਿਰ ਪੋਜੀਸ਼ਨ ਆਈ ਸੀ ਕੋਈ?
ਨਾ ਨਾ, ਇਹ ਖੜੀ ਸੀ ਗਿਆਰ੍ਹਵੇਂ ਨੰਬਰ ਤੇ ਲੱਗੀ ਸੀ ਪਿਛਲੀ ਵਾਰ ਵੱਡੀ ਇਸੇ ਖੀਰਿਆਂ 'ਚ ਹੀ।
ਖੀਰੀਆਂ ਜੀ ਪਹਿਲਾਂ ਗਿਆਰ੍ਹਵੇਂ ਨੰਬਰ ਤੇ ਆਈ ਆ।
ਗਿਆਰ੍ਹਵੇਂ ਨੰਬਰ ਤੇ ਲੱਗੀ ਸੀ।
ਅੱਛਾ, ਤੇ ਬਾਈ ਫਿਰ ਤੁਸੀਂ ਕਿਹਾ ਵੀ ਐਤਕੀ ਤਾਂ ਪਹਿਲਾਂ ਹੀ ਲੈ ਕੇ ਜਾਣਾ ਹੈ। ਠੀਕ ਆ ਬਾਈ।
ਏਜ ਘੱਟ ਸੀ ਇਹਦੀ, ਸਾਲ ਦੀ ਸੀ ਉਦੋਂ ਤਾਂ ਇਹ, ਪਰ ਟੱਕਰ ਦਿੰਦੀ ਸੀ ਉਦੋਂ ਵੀ।
ਅੱਛਾ, ਉਦੋਂ ਏਜ ਘੱਟ ਸੀ। ਠੀਕ ਆ ਬਾਈ। ਤੇ ਬਾਈ ਜੇ ਆਪਾਂ ਗੱਲਬਾਤ ਕਰੀਏ ਇਹਦੀ ਮਾਂ ਦਾ ਰਿਕਾਰਡ ਕਿੰਨਾ ਗਾ?
ਮਾਂ ਬਾਈ ਨਵਾਬ ਦੀ ਹੈ ਤੇ ਉਹਦਾ ਦੁੱਧ ਹੈਗਾ ਤਿੰਨ ਤਿੰਨ ਥਣਾਂ ਦੇ ਵਿੱਚੋਂ ਸਾਢੇ ਪੰਦਰਾਂ ਲੀਟਰ।
ਅੱਛਾ ਜੀ। ਅੱਛਾ ਬਾਈ।
ਪਿਛਲਾ ਥਣ ਖੜਿਆ ਉਹਦਾ,
ਅੱਛਾ ਬਾਈ, ਤਿੰਨ ਮੱਝ ਆ ਗਈ ਤੇ ਪੰਦਰਾਂ ਲੀਟਰ ਦੁੱਧ ਹੈਗਾ ਉਹਦਾ। ਕਿੰਨ ਠੀਕ ਆ ਬਾਈ।
ਪਿਛਲਾ ਥਣ ਖੜਿਆ।
ਕਿੰਨਵੇਂ ਸੂਏ ਹੋ ਗਈ ਬਾਈ ਇਹਦੀ ਮਾਂ?
ਇਹਦੇ ਮਾਂ ਤੀਜੇ ਸੂਏ ਸੂਈ ਆਪਣੇ ਕੋਲ।
ਤੀਜੇ ਸੂਏ। ਇਹ ਬਾਈ ਕਿਹੜੇ ਸੂਏ ਦੀ? ਉਹਦੇ ਪਹਿਲੇ ਦੀ ਆ ਬਾਈ ਇਹ?
ਇਹ ਪਹਿਲੇ ਸੂਏ ਦੀ ਹੈ, ਇਹ ਖਰੀਦ ਕੇ ਲਿਆਂਦੀ ਸੀ।
ਅੱਛਾ ਬਾਈ, ਇਹ ਖਰੀਦੀ, ਇਹਦੀ ਮਾਂ ਖਰੀਦੀ ਹੋਈ ਹੈਗੀ।
ਇਹ ਵੀ ਖਰੀਦੀ ਹੋਈ ਹੈ ਨਾਲ ਹੀ।
ਅੱਛਾ ਬਾਈ, ਵੀ ਮਾਂ ਅਗਰ ਨਾਲ
ਇਹ ਮਗਰ ਹੀ ਆਈ ਹੋਣੀ ਆ ਨਾਲ।
ਇਹਦੇ ਕਰਕੇ ਮੱਝ ਤੇ ਮੈਂ ਡੇਢ ਲੱਖ ਰੁਪਏ ਲਾਇਆ ਸੀ।
ਹੀ ਆ ਗਈ ਇਹ ਤਾਂ।
ਤਿੰਨ ਮੱਝ ਸੀ, ਤੋਕੜ ਮੱਝ ਸੀ।
ਅੱਛਾ ਬਾਈ, ਇਹਦੇ ਕਰਕੇ ਇਹਦੀ ਮਾਂ ਖਰੀਦਣੀ ਪੈਗੀ। ਠੀਕ ਹੈ ਬਾਈ। ਤੇ ਬਾਈ ਇਹ ਕਿਹੜੇ ਸੀਮਨ ਦੀ ਆਪ?
ਇਹ ਅਜੂਬੇ ਬੁੱਲ ਦੀ।
ਇਹ ਅਜੂਬੇ ਦੀ ਆ ਬਾਈ। ਦੁਬਾਰਾ ਗੱਭਣ ਆ ਇਹ?
ਨਹੀਂ, ਗੱਭਣ ਨਹੀਂ।
ਅੱਛਾ, ਕਰਵਾਈ ਨਹੀਂ ਬਾਈ, ਕੱਲੇ ਹੀਟ ਹੀ ਨਹੀਂ ਕੱਢੀ ਇਹਨੇ।
ਹੀਟ ਇਹਨੇ ਇੱਕ ਕੱਢੀ ਆ, ਉਹ ਟਾਲਤੀ ਆਪਾਂ।
ਅੱਛਾ ਬਾਈ, ਉਹ ਮਿਸ ਕਰਵਾਤੀ। ਤੇ ਠੀਕ ਆ ਬਾਈ।
ਆ ਬਸ ਮੇਲੇ ਤੋਂ ਬਾਅਦ
ਤੇ ਬਾਈ ਇਹਦੇ ਲਵਾਉਣਾ ਟੀਕਾ ਫਿਰ ਹੁਣ ਕਿਹੜਾ ਹੈਗਾ?
ਲਓ ਜਿਹੜਾ ਬਸ ਵਧੀਆ ਲੱਗਿਆ।
ਅੱਛਾ, ਹਲੇ ਕੋਈ ਉਹ ਸੋਚਿਆ ਨਹੀਂ ਹੈਗਾ, ਉਹ ਸੋਚੋਗੇ ਹਲੇ। ਠੀਕ ਆ ਬਾਈ। ਤੇ ਬਾਈ ਅੱਗੇ ਬਾਈ ਹੋਰ ਵੀ ਜਾਨਵਰ ਲੈ ਕੇ ਆਏ ਹੋ ਮੇਲੇ ਦੇ ਵਿੱਚ?
ਹਾਂ ਬਾਈ, ਆਪਣਾ ਮੇਰਾ ਚਾਚਾ ਲੈ ਕੇ ਆਇਆ ਅੰਮ੍ਰਿਤ, ਉਹਨਾਂ ਨੇ ਪਸ਼ੂ ਜਿੱਤੇ ਹੋਏ ਨੇ ਪਹਿਲਾਂ, ਐਤਕੀ ਉਹ ਆਏ ਨੇ, ਉਹ ਥੋੜਾ ਜਿਹਾ ਪੇਪਰ ਸੀ ਉਹਨਾਂ ਦਾ, ਤਾਂ ਕਰਕੇ ਨਹੀਂ ਆਏ।
ਅੱਛਾ। ਅੱਛਾ ਜੀ। ਅੱਛਾ, ਉਹ ਵੀ ਜਿੱਤੇ ਹੋਏ ਨੇ। ਅੱਛਾ ਬਾਈ, ਠੀਕ ਹੈ ਜੀ।
ਉਹਨਾਂ ਦੀ ਝੋਟੀ ਮਤਲਬ ਨੀਲੀ ਰਾਵੀ ਜਗਰਾਉਂ ਫਸਟ ਆਈ ਹੋਈ ਆ।
ਠੀਕ ਹੈ ਬਾਈ। ਤੇ ਬਾਈ ਇਹ ਫਿਰ ਸ਼ੌਂਕ ਤੁਹਾਨੂੰ ਨੀਲੀ ਰਾਵੀ ਦਾ ਕਿਵੇਂ ਪਿਆਗਾ?
ਬਸ ਉਸੇ ਨੂੰ ਆਪਣਾ ਪਿੰਡ ਅੰਮ੍ਰਿਤ ਨੂੰ ਦੇਖ ਕੇ ਅੰਮ੍ਰਿਤ ਤੇਜ ਡੇਅਰੀ ਫਾਰਮ ਵਾਲਾ ਬਾਈ।
ਅੱਛਾ ਬਾਈ, ਠੀਕ ਹੈ ਬਾਈ। ਤੇ ਪਿੰਡੋਂ ਹੀ ਆ ਬਾਈ ਤੁਹਾਡੇ, ਤੇ ਉਹਨੂੰ ਦੇਖ ਕੇ ਤੁਹਾਨੂੰ ਸ਼ੌਂਕ ਪੈ ਗਿਆ।
ਸੌਂਗ ਪੈ ਗਿਆ ਆਪਾਂ ਨੂੰ।
ਅੱਛਾ ਬਾਈ, ਹੁਣ ਫਿਰ ਬਾਈ ਗਾਹਾਂ ਕੰਮ ਵਧਾਉਣੇ ਹੀ ਜਾਂਦੇ ਹੋਗੇ?
ਹਾਂ, ਵਧਾਈ ਜਾਂਦੇ ਆ ਬਾਈ।
ਠੀਕ ਆ ਬਾਈ। ਤੇ ਬਾਈ ਜੇ ਆਪਾਂ ਗੱਲਬਾਤ ਦੁੱਧ ਦੀ ਕਰੀਏ, ਜਿਹੜਾ ਆਪਣਾ ਦੁੱਧ ਹੁੰਦਾ, ਕਿਉਂਕਿ ਦਸ ਤੁਸੀਂ ਕਿਹਾ ਵੀ ਦਸ ਕੁ ਪਸ਼ੂ ਰੱਖਦੇ ਹੋ, ਵੀ ਦਸ ਪਸ਼ੂਆਂ ਦਾ ਵਾਹਵਾ ਦੁੱਧ ਹੋ ਜਾਂਦਾ।
ਤੇ ਬਾਈ ਦੁੱਧ ਫਿਰ ਕਿਵੇਂ ਡੈਰੀ ਦੀ ਸੇਲ ਕਰਦੇ ਹੋ?
ਡੈਰੀ ਜੀ ਪਾਉਣਾ ਸੀ।
ਡੈਰੀ ਕਿਹੜੀ ਬਾਈ, ਪ੍ਰਾਈਵੇਟ ਆ ਜਾਂ ਕੰਪਨੀ ਡੈਰੀ?
ਨਹੀਂ, ਵੇਰਕਾ ਦੀ ਹੈ ਬਈ, ਮੇਰੇ ਚਾਚੇ ਮੇਰੇ ਚਾਚੇ ਦੀ ਖੁਦ।
ਵੇਰਕਾ ਦੀ। ਤੇ ਬਾਈ ਵੇਰਕਾ 'ਚ ਰੇਟ ਕੀ ਲੱਗਦਾ ਫਿਰ?
ਰੇਟ ਬਾਈ ਵਧੀਆ, ਅੱਠ ਰੁਪਏ ਵੀ ਹੈ, ਕਦੇ ਸੱਤ ਸੱਤਰ ਹੋ ਜਾਂਦਾ ਨਾ, ਪਰ ਰੇਟ ਵਾਧਾ ਘਟਦਾ ਰਹਿੰਦਾ ਵੀ ਫੈਂਟ ਇਹਨਾਂ ਦੀ ਫਿਰ ਵਧੀਆ ਹੁੰਦੀ ਨਾ ਨੀਲੀ ਰਾਵੀ ਦੀ।
ਅੱਛਾ ਬਾਈ, ਠੀਕ ਆ। ਫੈਟ ਬਾਈ ਕਿੰਨੀ ਕੁ ਰਹਿੰਦੀ ਆ?
ਫੈਂਟ ਜਿਵੇਂ ਨੌ ਜ਼ੀਰੋ, ਮਤਲਬ ਕ- ਕੱਲੀ ਕੱਲੀ ਮੱਝ ਦੀ ਮਤਲਬ ਬਾਰਾਂ ਬੂਰਾਂ ਵੀ ਆ ਜਾਂਦੀ ਹੈ, ਗਿਆਰਾਂ ਜ਼ੀਰੋ ਵੱਧ ਆਉਂਦੀ ਹੈ ਵੀ ਦੜੇ 'ਚ ਮਤਲਬ ਚੱਲੀ ਜਾਂਦੀ ਨੌ ਜ਼ੀਰੋ।
ਨੌ ਜੀ। ਅੱਛਾ, ਕੱਲੀ ਮੱਝ ਦੀ ਮੈਂ ਵੀ ਬਾਰਾਂ, ਜੇ ਆਪਾਂ ਦੜੇ ਦੀ ਗੱਲ ਕਰੀਏ, ਦੜੇ ਦੀ ਨੌ ਜ਼ੀਰੋ ਫੈਟ ਹੁੰਦੀ ਹੈ ਬਾਈ।
ਹਾਂ,
ਜੇ ਆਪਾਂ ਇੱਕ ਦਿਨ ਦੇ ਦੁੱਧ ਦੀ ਗੱਲ ਕਰੀਏ ਬਾਈ, ਕਿੰਨਾ ਕੁ ਦੁੱਧ ਹੋ ਜਾਂਦਾ ਫਿਰ?
ਦੁੱਧ ਲਾ ਲਓ ਕਦੇ ਪੰਜਾਹ ਲੀਟਰ ਵੀ ਹੋ ਜਾਂਦਾ ਬਾਈ, ਵਿੱਚ ਜਿਵੇਂ ਆਪ ਅੱਗੇ ਪਿੱਛੇ ਸੂੰਦੇ ਨੇ ਨਾ ਮੱਝਾਂ, ਫਿਰ ਇਕੱਠੀਆਂ ਸੂੰਦੀਆਂ ਨਹੀਂ ਹੈਗੀਆਂ ਜਿਵੇਂ ਮੱਝਾਂ।
ਹਾਂਜੀ ਹਾਂਜੀ, ਵੀ ਪੰਜਾਹ ਕੁ ਲੀਟਰ ਰਹਿੰਦਾ ਹੀ ਰਹਿੰਦਾ ਜਿਹੜਾ ਜੀ। ਵੀ ਐਵਰੇਜ ਦੀ ਆਪਾਂ ਗੱਲ ਕਰੀਏ ਜੇ ਆਪਾਂ ਸਾਲ ਦੀ ਜਾਂ ਮਹੀਨੇ ਦੀ, ਵੀ ਪੰਜਾਹ ਕੁ ਲੀਟਰ ਐਵਰੇਜ ਰਹਿੰਦੀ ਆ।
ਹਾਂਜੀ ਹਾਂਜੀ,
ਠੀਕ ਹੈ ਬਾਈ। ਤੇ ਬਾਈ ਆਪਣੇ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਵੀ ਜਿਹੜੀਆਂ ਮ- ਵੀ ਮੱਝਾਂ ਰੱਖਣ ਦੇ ਵਿੱਚ ਫਾਇਦਾ ਹੈ ਜਾਂ ਨਹੀਂ ਹੈ?
ਫਾਇਦਾ ਵੀਰੇ, ਪਰ ਵੀ ਆਪਣਾ ਜ਼ਿਆਦੇ ਨਾ ਖਰੀਦੋ, ਇੱਕ ਇੱਕ ਕਰਕੇ ਵਧਾਓ ਬਸ, ਠੀਕ ਹੈ।
ਅੱਛਾ ਬਾਈ, ਵੀ ਤਜਰਬਾ ਵਧਾਓ ਆਪਦਾ।
ਹਾਂ, ਵੀ ਆਪਦਾ ਉਸੇ ਤੋਂ ਵਧੀਆ ਸੀਮਨ ਲਵਾਓ, ਠੀਕ ਆ।
ਠੀਕ ਹੈ।
ਕੱਢ ਲਵੇ ਆਪਦਾ ਉਹ ਆਪਣਾ ਲਿਆਂਦਾ ਹੋਇਆ, ਹਾਂ ਆਪਦਾ ਲਿਆਂਦਾ ਹੋਇਆ ਉਹਨਾਂ ਦਾ ਅੰਬਰਸਰਾਂ ਦਾ।
ਕੰਟੇਨਰ ਬਾਈ। ਠੀਕ ਹੈ ਬਾਈ। ਤੇ ਬਾਈ ਡਾਕਟਰ ਫਿਰ ਤੁਹਾਡੇ ਕੋਲ ਕਿਹੜਾ ਆ ਜਾਂਦਾ ਹੈਗਾ?
ਡਾਕਟਰ ਸਾਡੇ ਲਵੇ ਜਿਵੇਂ ਕਣਕਵਾਲ ਤੋਂ ਬਿੰਦਰ ਤੇ ਇੱਕ ਮੰਗੂ ਡਾਕਟਰ ਆਪਣਾ ਸਾਜਲੀ ਵਾਲਾ।
ਠੀਕ ਹੈ ਜੀ।
ਤੇ ਬਾਈ ਬਾਹਰ ਜਾਣ ਦਾ ਰੁਝਾਨ ਆ ਜਾਂ ਪਸ਼ੂਆਂ ਨੂੰ, ਇਹਦੇ ਬਾਰੇ ਵੀ ਥੋੜੀ ਜਿਹੀ ਤੁਸੀਂ ਗੱਲਬਾਤ ਕਰੋ, ਕਿਉਂਕਿ ਅੱਜ ਕੱਲ ਬਾਹਰ ਦਾ ਰੁਝਾਨ ਬਹੁਤ ਹੋ ਰਿਹਾ।
ਬਸ ਪਸ਼ੂਆਂ ਦਾ ਬਾਈ ਆਪਣਾ ਤਾਂ ਬਾਹਰ ਦਾ ਮਤਲਬ ਹੈ ਨਹੀਂ।
ਤੇ
ਪਾਸਪੋਰਟ ਜ਼ਰੂਰ ਬਣਿਆ ਹੋਇਆ, ਦਸ ਸਾਲ ਹੀ ਲੰਘ ਗਏ ਉਹਦੇ
ਠੀਕ ਹੈ,
ਅੱਛਾ ਬਾਈ, ਠੀਕ ਹੈ
ਘਰੇ ਪਏ ਦੇ।
ਠੀਕ ਹੈ,
ਬਾਈ।
ਹਾਂ, ਆਪਣੇ ਰਿਸ਼ਤੇਦਾਰ ਸਾਰੇ ਬਾਹਰ ਗਏ ਹੋਏ ਨੇ, ਉਹਨਾਂ ਨੂੰ ਵੀ ਮੈਂ ਇਹ ਕਹਿਣਾ ਵੀ ਉਰੇ ਹੀ ਆਓ, ਆ ਵੀ ਰਹੇ ਨੇ ਉਹ, ਮੇਰੀ ਮੰਨ ਰਹੇ ਨੇ ਨਾ।
ਯਾਨੀ ਬਾਹਰ, ਠੀਕ ਹੈ, ਹੂੰ, ਠੀਕ ਹੈ, ਯਾਨੀ ਬਾਹਰ ਜਾਣ ਦਾ ਰੁਝਾਨ ਨਹੀਂ ਵੀ ਆਪਣੇ ਜਿਵੇਂ ਹੁਣ ਇਹ ਖੇਤੀਬਾੜੀ ਦੇ ਨਾਲ ਪਸ਼ੂਆਂ ਦਾ ਇਹ ਆਪਣਾ ਸਹਾਇਕ ਧੰਦਾ, ਵਿਰਾਸਤੀ ਧੰਦਾ ਕਹਿ ਲਾ, ਹਨਾ।
ਨਾ ਨਾ ਬਾਈ, ਖੇਤੀ ਕਰੀ ਇਹਨਾਂ ਨਾਲ ਪਸ਼ੂਆਂ ਦਾ ਉਹਦਾ ਯਾਰ ਸਕੂਨ ਆ, ਹਾਂ ਸਕੂਨ ਪੂਰਾ ਬਾਈ।
ਤੇ ਚਲੋ ਵਧੀਆ ਗੱਲ ਆ ਜੇ ਇਹਦੇ ਵਿੱਚ ਜੁੜਾਂਗੇ। ਤੇ ਹੋਰ ਵੀ ਨੌਜਵਾਨਾਂ ਨੂੰ ਇਹੀ ਅਪੀਲ ਹੈ ਵੀ ਬਾਹਰ ਜਾ ਕੇ ਕੰਮ ਕਰਨ ਨਾਲੋਂ ਇੱਥੇ ਹੀ ਕਰ ਲਓ। ਤੇ
ਵੀ ਸਾਰੇ ਮੁੰਡੇ ਬਸ ਮੱਝਾਂ ਤੇ ਆ। ਬਾਈ ਦਾ ਝੋਟਾ ਪਿਛਲੀ ਵਾਰ ਤੀਜੇ ਨੰਬਰ ਤੇ ਆਇਆ ਸੀ, ਜਿਵੇਂ
ਅੱਛਾ ਜੀ,
ਠੀਕ ਹੈ, ਠੀਕ ਹੈ, ਠੀਕ ਹੈ,
ਐਤਕੀ ਵੀ ਲੈ ਕੇ ਆਇਆ ਸੀ।
ਠੀਕ ਹੈ ਬਾਈ। ਤੇ ਤੁਹਾਨੂੰ ਬਾਈ ਉਰੇ ਲੈ ਕੇ ਆ ਆ- ਕੌਣ ਆਇਆ ਫਿਰ ਬਾਈ? ਉਰੇ ਬਾਰੇ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਬੀ ਐਫ ਏ ਮੇਲਾ ਲੱਗ ਰਿਹਾ ਹੈਗਾ?
ਉਹ ਪਹਿਲੀ ਵਾਰ ਉਹੀ ਮਾਸਟਰ ਆਇਆ ਸੀ।
ਬੀ ਐਫ ਏ ਤੋਂ ਤਾਂ ਬਾਈ ਤਿੰਨ ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ, ਜਦੋਂ ਦਾ ਲੱਗ ਰਿਹਾ ਉਦੋਂ
ਹਾਂ,
ਠੀਕ ਹੈ।
ਦੀ ਆ ਰਹੇ।
ਪਹਿਲੇ ਸਾਲ ਆਈ ਸੀ ਉਹਨਾਂ ਦੀ ਮੱਝ, ਉਹਨਾਂ ਦੀ ਮੱਝ ਆਈ ਸੀ ਤੀ- ਤੀਜੇ ਨੰਬਰ ਤੇ ਚਵਾਈ ਚ।
ਅੱਛਾ ਬਾਈ, ਜਦੋਂ ਦਾ ਲੱਗਿਆ ਉਦੋਂ ਦੀ ਆ ਰਹੇ ਹੋ। ਠੀਕ ਹੈ ਬਾਈ।
ਪਿਛਲੇ ਸਾਲ ਉਹ ਸਾਨੂੰ ਲੈ ਕੇ ਆਏ ਸੀ।
ਪਿਛਲੇ ਸਾਲ ਦੋ ਝੋਟੀਆਂ ਆਈਆਂ ਸੀ ਸਾਡੀਆਂ ਬਾਈ ਉਰੇ।
ਠੀਕ ਹੈ ਬਾਈ। ਉਹ ਵੀ ਫਿਰ ਜਿੱਤੀਆਂ ਸੀ ਬਾਈ?
ਹਾਂ ਹਾਂ, ਜਿੱਤ ਗਏ।
ਹਾਂ, ਇੱਕ ਤਾਂ ਦੂਜੇ ਨੰਬਰ ਤੇ ਆਈ ਸੀ ਬਾਈ, ਇੱਕ ਚੌਥੇ ਨੰਬਰ ਤੇ ਆਈ ਸੀ।
ਹਾਂਜੀ, ਠੀਕ ਹੈ ਬਾਈ। ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ।